ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਸੁਹਾਣਾ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ 15 ਅਗਸਤ ਆਜ਼ਾਦੀ ਦਿਵਸ ਦੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਹੋਇਆ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਜੋਦਰੀ ਕਰਦਾ ਕਿ ਸਾਡਾ ਜਿਹੜਾ ਦਿਵਸ ਹੈ, ਇਹ ਸਾਡੇ ਪੰਜਾਬ ਤੋਂ ਜਿਹੜੀਆਂ ਸਾਡੀਆਂ ਅਲਾਮਤਾਂ, ਨਸ਼ੇ ਦੀ ਅਲਾਮਤ, ਉਹਨੂੰ ਸਦਾ ਲਈ ਦਰਕਿਨਾਰ ਕਰਦੇ ਤੇ ਸਾਡਾ ਪੰਜਾਬ ਤਰੱਕੀ ਕਰੇ, ਉੱਨਤੀ ਕਰੇ, ਸਾਡਾ ਸ਼ਹਿਰ ਮੋਹਾਲੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤਰੱਕੀ ਕਰੇ, ਉੱਨਤੀ ਕਰੇ, ਇਹੀ ਮੇਰੀ ਕਾਮਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਮਰੀਕ ਸਿੰਘ ਸੋਮਲ, ਸੀਨੀਅਰ ਡਿਪਟੀ ਮੇਅਰ ਮੋਹਾਲੀ, ਆਪਣੇ ਵੱਲੋਂ 15 ਅਗਸਤ ਅਤੇ ਜਨਮ ਅਸ਼ਟਮੀ ਦੀਆਂ ਮੋਹਾਲੀ ਨਿਵਾਸੀਆਂ ਨੂੰ ਤੇ ਸਾਰੇ ਪੰਜਾਬ ਨਿਵਾਸੀਆਂ ਤੇ ਭਾਰਤ ਨਿਵਾਸੀਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਤੇ ਉਮੀਦ ਕਰਦਾ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਸਾਰਿਆਂ ਦੇ ਰਾਜ਼ੀ ਖੁਸ਼ੀ ਰਹਿਣ ਤੇ ਆਪਣਾ ਜਿਹੜਾ ਜੀਵਨ ਹੈ ਜਿਹੜਾ ਵਧੀਆ ਤਰੀਕੇ ਨਾਲ ਨਿਭਾਉਣ। ਤੇ ਅਸੀਂ ਮੋਹਾਲੀ ਨਿਵਾਸੀਆਂ ਨੂੰ ਇਹ ਵੀ ਇਹ ਹੈ ਅਪੀਲ ਹੈ ਵੀ ਅਸੀਂ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖੀਏ, ਵਾਤਾਵਰਨ ਸਾਫ਼ ਸੁਥਰਾ ਰੱਖੀਏ, ਤਾਂ ਕਿ ਮੋਹਾਲੀ ਹੈ ਜਿਹੜਾ ਅਸੀਂ ਜੋ ਨਕਸ਼ੇ ਦੇ ਉੱਤੇ ਨੰਬਰ 1 ਤੇ ਲੈ ਕੇ ਜਾਈਏ।
ਮੈਂ ਬਲਰਾਜ ਕੌਰ ਧਾਲੀਵਾਲ, ਵਾਰਡ ਨੰਬਰ 9 ਤੋਂ ਮਿਊਨਸੀਪਲ ਕਾਉਂਸਲਰ, ਆਪਣੇ ਅਤੇ ਆਪਣੇ ਪਰਿਵਾਰ ਵੱਲੋਂ ਸਾਰੇ ਵਾਰਡ ਵਾਸੀਆਂ ਨੂੰ 15 ਅਗਸਤ ਅਤੇ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ।
ਮੈਂ ਰਾਜਾ ਕੰਵਰਜੋਤ ਸਿੰਘ ਮੋਹਾਲੀ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਤੌਰ ਤੇ ਮੋਹਾਲੀ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ, 15 ਅਗਸਤ ਤੇ ਆਉਣ ਵਾਲੀ ਜਨਮਾਸ਼ਟਮੀ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡਾ ਜਿਹੜਾ ਹਿੰਦੁਸਤਾਨ ਹੈ, ਬੁਲੰਦੀਆਂ ਤੇ ਤੇ ਤਰੱਕੀਆਂ ਦੇ ਰਾਹ ਤੇ ਇਸੇ ਤਰ੍ਹਾਂ ਹੀ ਚੱਲਦਾ ਰਹੇ। ਆਪ ਸਭ ਨੂੰ ਇੱਕ ਵਾਰੀ ਫੇਰ 15 ਅਗਸਤ ਆਜ਼ਾਦੀ ਦਿਵਸ ਅਤੇ ਜਨਮਾਸ਼ਟਮੀ ਦੀ ਲੱਖ ਲੱਖ ਮੁਬਾਰਕਬਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ 15 ਅਗਸਤ ਦੇ ਪਵਿੱਤਰ ਦਿਹਾੜੇ ਤੇ ਮੈਂ ਸਮੂਹ ਦੇਸ਼ ਵਾਸੀਆਂ ਨੂੰ, ਹਲਕਾ ਮੋਹਾਲੀ ਦੇ ਸਮੂਹ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ, ਅਰਦਾਸ ਕਰਦਾ ਕਿ ਪਰਮਾਤਮਾ ਆਜ਼ਾਦੀ ਦਾ ਨਿੱਘ ਜਿਹੜਾ ਵਾ ਉਹ ਸਾਨੂੰ ਸਾਰਿਆਂ ਨੂੰ ਮਾਣਨ ਦਾ ਮੌਕਾ ਦੇਵੇ। ਅੱਜ ਜੋ ਤਾਕਤਾਂ ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਦੇ ਲੋਕਤੰਤਰ ਨੂੰ, ਇਸ ਆਜ਼ਾਦੀ ਜੋ ਸਾਨੂੰ ਅੱਜ ਬੜੀਆਂ ਕੁਰਬਾਨੀਆਂ ਤੋਂ ਬਾਅਦ ਮਿਲੀ ਸੀ, ਉਸ ਤੇ ਜੋ ਗੰਦੀ ਖੇਡ ਖੇਡੀ ਜਾ ਰਹੀ ਹੈ, ਅੱਜ ਸਾਨੂੰ ਉਸ ਨੂੰ ਸਮਝਣ ਦੀ ਲੋੜ ਆ। ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਫੇਰ ਇੱਕ ਵਾਰ ਸਾਰਿਆਂ ਨੂੰ ਅੱਜ ਦੇ ਪਵਿੱਤਰ ਦਿਹਾੜੇ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ।
ਮੈਂ ਜਸਵਿੰਦਰ ਸ਼ਰਮਾ, ਕਾਂਗਰਸ ਮੋਹਾਲੀ ਦਾ ਸੀਨੀਅਰ ਵਾਈਸ ਪ੍ਰਧਾਨ ਹਾਂ ਤੇ ਜੋ ਕਿ ਜਨਮ ਅਸ਼ਟਮੀ ਹੈ ਤੇ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ 15 ਅਗਸਤ ਦੀ ਮੈਂ ਸ਼ਹਿਰ ਵਾਸੀਆਂ ਨੂੰ ਤੇ ਸਾਰੀ ਜਨਤਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਰੇਹੜੀ ਫੜੀ ਪ੍ਰਧਾਨ ਮੋਹਾਲੀ ਬਿੱਟੂ ਵੱਲੋਂ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਦੇਸ਼ ਵਾਸੀਆਂ ਨੂੰ ਅਤੇ ਮੋਹਾਲੀ ਵਾਸੀਆਂ ਨੂੰ 15 ਅਗਸਤ ਦੀਆਂ, ਦੇਸ਼ ਆਜ਼ਾਦੀ ਦੀਆਂ ਅਤੇ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।
ਮੈਂ Jaspreet Kaur, municipal councillor, ward number 1 Mohali, ਆਪਣੇ ਸਾਰੇ ਦੇਸ਼ ਵਾਸੀਆਂ, ਮੋਹਾਲੀ ਵਾਸੀਆਂ ਅਤੇ ਆਪਣੇ ਵਾਰਡ ਵਾਸੀਆਂ ਨੂੰ ਸੁਤੰਤਰਤਾ ਦਿਵਸ ਅਤੇ ਜਨਮਾਸ਼ਟਮੀ ਦੀ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਅਤੇ ਨਾਲ ਹੀ ਕਾਮਨਾ ਕਰਦੀ ਹਾਂ ਕਿ ਸਾਡਾ ਦੇਸ਼ ਬਹੁਤ ਤਰੱਕੀਆਂ ਕਰੇ, ਬੁਲੰਦੀਆਂ 'ਤੇ ਪਹੁੰਚੇ ਅਤੇ ਸਾਰੇ ਦੇਸ਼ ਵਾਸੀਆਂ ਵਿੱਚ ਆਪਸੀ ਪਿਆਰ, ਆਪਸੀ ਸਾਂਝ ਬਣੀ ਰਹੇ। ਇੱਕ ਵਾਰ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ 15 ਅਗਸਤ ਅਤੇ ਜਨਮਾਸ਼ਟਮੀ ਦੀ ਬਹੁਤ ਬਹੁਤ ਵਧਾਈਆਂ। Thank you.
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
से बिना राम ना मिलेंगे हनुमान से बिना।
पार ना लगोगे श्री राम के बिना, राम ना मिलेंगे हनुमान के बिना।
पार ना लगोगे श्री राम से बिना, राम ना मिलेंगे हनुमान से बिना।
ओ राम ना मिलेंगे हनुमान के बिना, राम ना मिलेंगे हनुमान के बिना।
राम ना मिलेंगे हनुमान के बिना, राम ना मिलेंगे हनुमान के बिना।
पार ना लगोगे श्री राम के बिना, राम ना मिलेंगे हनुमान के बिना।
पार ना लगोगे श्री राम से बिना, राम ना मिलेंगे हनुमान से बिना।
वेदों ने पुराणों ने कह डाला, राम जी का साथी बजरंग वाला।
राम जी का साथी बजरंग वाला, राम जी का साथी बजरंग वाला।
ओ वेदों ने पुराणों ने कह डाला, राम जी का साथी बजरंग वाला।
शेरां वालिए, मैं आया, मैं आया, शेरां वालिए।
ओ जोतां वालिए, हाड़ां वालिए,
मेहरां वालिए, तूने मुझे बुलाया, शेरां वालिए। मैं आया, मैं आया, शेरां वालिए। तूने मुझे बुलाया, लाटां वालिए। मैं आया, मैं आया, शेरां वालिए।
मेरी मैया ने कैसी सौगात दे दी, जागरण के लिए सारी रात दे दी, जागरण के लिए सारी रात दे दी। कर लो जागरण मैया का, कर लो जागरण मैया का,
कर लो जागरण मैया का, कर लो जागरण मैया का।
रात का जोगी जागरण कराए,
रात का जोगी जागरण कराए,
ओ तिनका जोगी कीर्तन कराए, का जोगी कीर्तन कराए।
ओ रात
लेके बजरंगी संग हो, भैरव मस्त मलंग हो, लेके बजरंगी संग हो, भैरव मस्त मलंग हो, मन भक्तों को दर्शन की दात देवी, जागरण के लिए सारी रात मेरी,
जागरण के लिए सारी रात मेरी।
यमुना के तट पे बुलाया,
मुझे यमुना के तट पे बुलाया, और बंसी की धुन पे नचाया, और बंसी की धुन पे नचाया। सांवरे तू मेरा कौन है, सांवरे तू मेरा।
ਕਹਿੰਦੇ ਪੰਜਾਬੀਆਂ ਵਰਗਾ ਕਿਸੇ ਨੇ ਇਸ਼ਕ ਨਹੀਂ ਕੀਤਾ। ਕਦੇ ਆਰੀ ਤੇ, ਕਦੇ ਅੰਬੀ ਤੇ, ਕਦੇ ਸੂਲੀ ਤੇ, ਕਦੇ ਤੰਬੀ ਤੇ, ਕਦੇ ਚੱਕੜੀਆਂ।
ਤੇ ਦੰਦਿਆਂ ਤੇ, ਕਦੇ ਸੇਜ ਵਿਛਾਣੀ ਕੰਡਿਆਂ ਤੇ,
ਸੇਜ ਵਿਛਾਣੀ ਕੰਡਿਆਂ ਤੇ, ਸੇਜ ਵਿਛਾਣੀ ਕੰਡਿਆਂ ਤੇ,
ਕਦੇ ਤਵੀਆਂ ਤੇ, ਕਦੇ ਛੰਮੀਆਂ ਤੇ, ਕਦੇ ਤਲਵਾਰਾਂ ਦੀਆਂ ਨੋਕਾਂ ਤੇ,
ਤਲਵਾਰਾਂ ਦੀਆਂ ਨੋਕਾਂ ਤੇ, ਕਦੇ ਤਲਵਾਰਾਂ ਦੀਆਂ ਨੋਕਾਂ ਤੇ।
ਲੋਕਾਂ ਵਿੱਚ ਪਿਆਰ ਬੜਾ ਜੋ ਗੁਜਰੀ ਆਸ਼ਿਕ ਲੋਕਾਂ ਤੇ, ਗੁਜਰੀ ਆਸ਼ਿਕ ਲੋਕਾਂ ਤੇ, ਗੁਜਰੀ ਆਸ਼ਿਕ ਲੋਕਾਂ ਤੇ। ਇਸ਼ਕ ਮਦਾਰੀ ਦਿਲ ਦਾ ਸੌਦਾ, ਹੋ ਹੋ ਹੋ। ਇਸ਼ਕ ਮਦਾਰੀ ਦਿਲ ਦਾ ਸੌਦਾ, ਕੱਤੀ ਵਿਕਦਾ ਮਹਿੰਗਾ।
ਵਿਕਦਾ ਕਿੰਨਾ?
ਬਾਹਰ ਭੰਗੜਾ ਪੈਂਦਾ ਜੀ, ਤੇਰੇ ਬਾਹਰ ਭੰਗੜਾ ਪੈਂਦਾ।
ਬਾਹਰ ਭੰਗੜਾ ਪੈਂਦਾ ਨੀ, ਤੇਰੇ ਬਾਹਰ ਭੰਗੜਾ ਪੈਂਦਾ।
ਉਹ ਬਾਹਰ ਭੰਗੜਾ ਪੈਂਦਾ ਜੀ, ਤੇਰੇ ਬਾਹਰ ਭੰਗੜਾ ਪੈਂਦਾ।
ਬਾਹਰ ਭੰਗੜਾ ਪੈਂਦਾ ਨੀ, ਤੇਰੇ ਬਾਹਰ ਭੰਗੜਾ ਪੈਂਦਾ।
ਸ਼ਾਮ ਜਿਹਾ ਮੇਰੇ ਹੋਰ ਨਾ ਕੋਈ।
ਅੱਜ ਮੈਂ ਤਾਂ ਭਗਵਾਨ ਜੀ ਦਾ ਜਨਮ ਦਿਨ ਹੈ, ਨਤਮਸਤਕ ਹੋਣ ਵਾਸਤੇ ਆਇਆ, ਪਰ ਮੈਂ ਇੱਥੋਂ ਦੀ ਰੂਪਰੇਖਾ ਬਦਲੀ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਜਿਹੜੀ ਟੀਮ ਇੱਥੇ ਕੰਮ ਕਰ ਰਹੀ ਹੈ, ਜੋ ਸੇਵਾ ਕਰ ਰਹੀ ਹੈ, ਉਹਦਾ ਕੰਮ ਬੜਾ ਕਾਬਲੇ ਤਾਰੀਫ ਹੈ। ਔਰ ਮੈਂ ਇਹ ਕਹਾਂਗਾ ਵੀ ਇਹਨਾਂ ਦੇ ਸਿਰ 'ਤੇ ਉਸ ਪ੍ਰਭੂ ਦਾ ਮਿਹਰ ਭਰਿਆ ਹੱਥ ਹੈ ਕਿ ਜਿਸ ਤਰੀਕੇ ਨਾਲ ਲੱਗੇ ਹੋਏ ਨੇ, ਇਸ ਸਥਾਨ ਨੂੰ ਚਾਰ ਚੰਨ ਲਾਏ ਇਹਨਾਂ ਨੇ। ਇੱਕ ਛੋਟਾ ਜਿਹਾ ਕਮਰਾ ਹੁੰਦਾ ਸੀ, ਉਹ ਕਮਰੇ ਤੋਂ ਅੱਜ ਇੱਥੇ ਤੱਕ ਪਹੁੰਚੇ ਨੇ ਅਤੇ ਅੱਗੇ ਵੀ ਇਹ ਬਹੁਤ ਵਧਣਗੇ ਅਤੇ ਸਮਾਜ ਦੀ ਸੇਵਾ ਕਰਨ ਦਾ ਬੀੜਾ ਚੁੱਕਿਆ, ਇਹ ਕਰਦੇ ਰਹਿਣਗੇ।
ਸਰ, ਇਹ ਟਰਾਈ ਸਿਟੀ ਦਾ ਪਹਿਲਾ ਮੰਦਿਰ ਹੈ ਜਿੱਥੇ ਬਜ਼ੁਰਗਾਂ ਲਈ ਜਾਂ ਹੈਂਡੀਕੈਪ ਦਾ ਵੀ ਧਿਆਨ ਰੱਖਿਆ ਗਿਆ ਤੇ ਲਿਫਟ ਲਾਈ ਗਈ ਹੈ, ਚੇਅਰ ਲਿਫਟ ਲੱਗੀ ਗਈ ਹੈ, ਕੀ ਕਹਿਣਾ?
ਦੇਖੋ, ਮੈਂ ਕਹਿੰਦਾ ਜੋ ਇਹਨਾਂ ਦੇ ਕੰਮ ਸਾਰੇ ਬਹੁਤ ਪ੍ਰਸ਼ੰਸਾਯੋਗ ਨੇ ਅਤੇ ਇਹਨਾਂ ਨੇ ਸਮਾਜ ਨੂੰ ਸਾਰੇ ਪਾਸੋਂ ਵੇਖਿਆ ਕਿ ਕੌਣ ਬੰਦਾ ਕਿਸ ਚੀਜ਼ ਦੀ ਜ਼ਰੂਰਤ ਆ, ਉਹਨੂੰ ਪੂਰਾ ਕੀਤਾ ਹੈ। ਜਿਹੜਾ ਬੰਦਾ ਅੱਜ ਕਿਸੇ ਅੰਗਹੀਣ ਦੀ ਜਾਂ ਕਿਸੇ ਦੂਸਰੇ ਬੰਦੇ ਦੀ ਮਦਦ ਕਰਦਾ ਹੈ, ਉਹਦੀ ਭਗਵਾਨ ਦੇ ਉੱਥੇ ਜਿਹੜੀ ਸੇਵਾ ਖਰੀ ਹੁੰਦੀ ਹੈ।
ਜਨਮਾਸ਼ਟਮੀ ਦੇ ਮੌਕੇ ਤੁਸੀਂ ਆਪਣੇ ਹਲਕੇ ਦੇ ਬੰਦਿਆਂ ਨੂੰ ਕੀ ਸੰਦੇਸ਼ ਦਿਓਗੇ?
ਮੈਂ ਆਪਣੇ ਹਲਕੇ ਲੋਕਾਂ ਨੂੰ ਇਹੀ ਕਹਾਂਗਾ ਕਿ ਭਾਈਚਾਰਕ ਸਾਂਝ ਮਜ਼ਬੂਤ ਹੋਵੇ। ਸਾਨੂੰ ਸਾਰਿਆਂ ਨੂੰ ਜੋ ਸਾਡੇ ਸੰਵਿਧਾਨ ਨੇ ਦਿੱਤਾ ਹੈ, ਅਸੀਂ ਉਹਦਾ ਪੂਰਾ ਆਨੰਦ ਮਾਣੀਏ। ਔਰ ਸਾਡੇ ਸੰਵਿਧਾਨ ਨੇ ਸਾਨੂੰ ਕਿ ਹਰ ਬੰਦੇ ਨੂੰ ਆਪਣਾ ਧਰਮ, ਆਪੋ ਆਪਣੀ ਇੱਛਾ ਮੁਤਾਬਕ ਪੂਜਣ ਦੀ ਸਾਨੂੰ ਪੂਰੀ ਖੁੱਲ੍ਹ ਹੈ। ਅਤੇ ਅੱਜ ਸਾਰੇ ਮੈਂ ਤਕਰੀਬਨ ਹੁਣ ਮੈਂ ਚਾਰ ਪੰਜ ਜਗ੍ਹਾ ਸਵੇਰ ਤੋਂ ਮੰਦਰਾਂ 'ਚ ਜਾ ਆਇਆ ਅਤੇ ਕੱਲ੍ਹ ਵੀ 10 ਜਗ੍ਹਾ 'ਤੇ ਜਾਣਾ ਘੱਟੋ ਘੱਟ ਵੀ। ਅਤੇ ਸਾਡੇ ਸ਼ਹਿਰ 'ਚ ਰੌਣਕਾਂ ਨੇ ਅਤੇ ਲੋਕਾਂ 'ਚ ਬਹੁਤ ਪਿਆਰ ਆਪਸ ਵਿੱਚ ਔਰ ਸਾਰੇ ਰਲ ਮਿਲ ਕੇ ਸਾਰੇ ਆਪਣੇ ਜਿਹੜੇ ਦਿਨ ਮਨਾਉਂਦੇ ਨੇ। ਠੀਕ ਹੈ।
जस्सी जी, सबसे पहले तो मैं अपने सारे श्रोता जो आपके हैं चैनल में, उनको जन्मदिन के ऊपर भगवान श्री कृष्ण जी के बधाई देता हूँ अपने ब्राह्मण समाज की तरफ से। और दूसरा, यहाँ मोहाली में थोड़ा चलन था कि भाई 16 को मनाई जाए। जब हमने अपने मंदिर के पुजारियों से कंसल्ट किया तो उन्होंने बताया कि आज रात 11:45 बजे इसका शुरुआत होगा और कल 12 बजे तक सुबह के ये तिथि रहेगी।
तो हमने अपनी कमेटी में ये विचार रखा कि भाई ये कैसे किया जाए, 16 को किया जाए, 15 को किया जाए, क्योंकि जो केंद्रीय अपना परिषद है यहाँ की, उन्होंने तो 16 को अनाउंस किया। तो जब हमने अपने में विचार विमर्श किया तो इस कंक्लूजन पे पहुँचे कि भाई अगले दिन 12 बजे तक सुबह है, रात को तो है नहीं। तो जो जन्मदिन है, जन्म भगवान जी का हुआ वो रात 12 बजे हुआ है, तो हम 15 को मनाएंगे। इस नज़रिए से हमने 15 तारीख को आज जन्माष्टमी बड़े धूमधाम से, सुबह हमारी जो महिला मंडली है उन्होंने 2 बजे से लेकर 6 बजे तक कीर्तन किया, जिसमें समाज के अलग अलग लोग आए, हमने उनको सम्मानित किया। और अब रात को आपके सामने आपने सारा शो देखा है, कवर किया, तो इतनी भारी तादाद में, जबकि सबको पता है कि ये जो मंदिर है एक कॉर्नर पे है, इंडस्ट्री एरिया में है, यहाँ पे लोग बहुत कम रहते हैं, फिर भी लोगों का जो हजूम है वो यहाँ पहुँचा और हमने मनप्रीत एंड पार्टी भजन कर्ता को बुलाया हुआ था और उसमें हमारे वालिया साहब बहुत अच्छे भजन करता है, वो भी चंडीगढ़ से आए, हमारे में शामिल हुए। तो सभी ने मिलजुल कर भगवान का जो जन्मदिन है वो सेलिब्रेट किया और भगवान की आशीर्वाद लिया। विधिवत रूप से कुछ बच्चों का केक भी काटा है और ढोल ढमक्के के साथ जो भगवान जी का जन्मदिन है वो सेलिब्रेट किया गया। हम अगर इस प्रोग्राम में कहीं हमारे से त्रुटि हो गई तो हम भगवान से क्षमा प्रार्थी हैं, क्योंकि जब काम करते हैं कोई ना कोई चीज़ रह जाती है। लेकिन हमारे पास अभी भी जो प्रसाद का भंडार है, चाहे सेब हो, चाहे केले हो, चाहे सूखा प्रसाद हो, तो चाहे वो मक्खन मिश्री का प्रसाद हो, अभी भी डेरों में हमारे पास उपलब्ध है। और हमने अपने पंडितों को कहा है कि जो सुबह जो लोग आए उनको ये प्रसाद दीजिए।
ਜਿਸ ਤਰ੍ਹਾਂ ਜਨਮ ਅਸ਼ਟਮੀ ਮਨਾਈ ਗਈ ਹੈ, ਬੜੇ ਧੂਮ ਧਾਮ ਦੇ ਨਾਲ ਮਨਾਈ ਗਈ ਹੈ। ਜਿਸ ਤਰ੍ਹਾਂ ਸਾਡੀ ਮਹਿਲਾ ਮੰਡਲ ਨੇ ਦਿਨ 'ਚ ਪ੍ਰੋਗਰਾਮ ਕੀਤਾ ਅਤੇ ਉਸ 'ਚ ਜਿਸ ਤਰ੍ਹਾਂ ਮੰਝਾਲ ਸਭਾ ਦੇ ਸਾਡੇ ਬਹੁਤ ਮੈਂਬਰ ਆਏ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ, ਕਿਉਂਕਿ ਭਗਵਾਨ ਦੇ ਆ ਕੇ ਉਹ ਨਤਮਸਤਕ ਹੋਏ।
ਅਤੇ ਬਾਕੀ ਉਸ ਤੋਂ ਬਾਅਦ ਜਿਸ ਤਰ੍ਹਾਂ ਸ਼ਾਮ ਨੂੰ ਪ੍ਰੋਗਰਾਮ ਰੱਖਿਆ ਸੀ 9:30 ਵਜੇ ਤੋਂ, ਸਾਡਾ ਜਿਹੜਾ ਮਨਪ੍ਰੀਤ ਸੋਢੀ ਕਲਾਕਾਰ ਸੀ, ਉਹਨੂੰ ਬੁਲਾਇਆ, ਉਹਨਾਂ ਬੜਾ ਰੰਗ ਬੰਨ੍ਹਿਆ ਇੱਥੇ, ਪੂਰੀ ਸੰਗਤ ਨੂੰ ਨਚਾਇਆ, ਝੂਮ ਝੂਮ ਕੇ ਸੰਗਤ ਨੱਚੀ ਹੈ। ਜਿਸ ਤਰ੍ਹਾਂ ਕਿ 14 ਤਰੀਕ ਨੂੰ ਪਹਿਲਾਂ ਸ਼ੋਭਾ ਯਾਤਰਾ ਕੱਢੀ ਗਈ ਹੈ, ਸਾਡੇ ਇੱਥੇ 9 ਫੇਜ਼ ਤੋਂ ਸ਼ੁਰੂ ਹੋ ਕੇ 6 ਫੇਜ਼ ਤੱਕ ਗਈ ਹੈ। ਉਹ ਸਾਡੀਆਂ ਮਹਿਲਾ ਮੰਡਲ ਨੇ ਕੱਲ੍ਹ ਬਕਾਇਦਾ ਜਾ ਕੇ ਪੂਰਾ ਬਾਰਿਸ਼ ਦੇ ਵਿੱਚ ਵੀ ਰੰਗ ਬੰਨ੍ਹਿਆ, ਕਿਉਂਕਿ ਚਾਹੇ ਭਿੱਜਦੇ ਹੋਏ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਬਹੁਤ ਅੱਛਾ ਪਰਮਾਤਮਾ ਦੀਆਂ ਜਿਸ ਤਰ੍ਹਾਂ ਝਾਕੀਆਂ ਵਗੈਰਾ ਨਿਕਲੀਆਂ ਨੇ, ਬੜਾ ਅੱਛਾ ਸੀ। ਅਤੇ ਬਾਕੀ ਜਿਸ ਤਰ੍ਹਾਂ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੇ ਅੱਜ ਪ੍ਰੋਗਰਾਮ ਰੱਖਿਆ, ਜਿਸ ਤਰ੍ਹਾਂ ਕ੍ਰਿਸ਼ਨ ਜੀ ਦਾ ਜਨਮ ਦਿਨ ਤੁਸੀਂ ਦੇਖਿਆ ਹੀ ਹੈ, ਅਤੇ ਸਾਰੇ ਸੰਗਤ ਨੂੰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰੇਕ ਤਰ੍ਹਾਂ ਤਰ੍ਹਾਂ ਦਾ ਪ੍ਰਸਾਦ ਸੈਲੀਬ੍ਰੇਟ ਕੀਤਾ। ਅਸੀਂ ਕੇਕ ਕੱਟਿਆ, ਕਈ ਕੇਕ ਲੈ ਕੇ ਆਏ, ਕੇਕ ਦਾ ਵੀ ਪ੍ਰਸਾਦ ਸਾਰਿਆਂ ਨੂੰ ਵੰਡਿਆ, ਮੱਖਣ ਦਾ, ਫਰੂਟ, ਕੇਲੇ ਹੋ ਗਏ, ਸੇਬ ਹੋ ਗਏ ਅਤੇ ਸੁੱਕਾ ਪ੍ਰਸਾਦ ਸੀ। ਅਤੇ ਸਾਡੇ ਵਿੱਚ ਸਾਡੇ ਸ਼ਹਿਰ ਦੇ ਐਕਸ ਹੈਲਥ ਮਿਨਿਸਟਰ ਸਰਦਾਰ ਬਲਬੀਰ ਸਿੰਘ ਸਿੱਧੂ ਵੀ ਆਏ, ਉਹਨਾਂ ਨੇ ਵੀ ਇੱਥੇ ਆ ਕੇ ਪਰਮਾਤਮਾ ਤੋਂ ਆਸ਼ੀਰਵਾਦ ਲਿੱਤਾ।
ओम नमो भगवते वासुदेवाय नमः। मैं आज जन्माष्टमी के उपलक्ष्य में सभी शहरवासियों को, देशवासियों को बहुत बहुत शुभकामना देना चाहती हूँ। भगवान जी के जन्मदिन के उत्सव में सभी खुशी रहें, आबाद रहें, बस यही कामना करती हूँ।
जैसे आपकी महिला मंडल के द्वारा कोई आज प्रोग्राम था यहाँ मंदिर में?
हाँ जी, मेरे महिला मंडल द्वारा सुबह 2:30 बजे से प्रोग्राम था। यहाँ पे भजन कीर्तन का बहुत आनंद लिया सभी ने। 6 बजे तक प्रोग्राम चला। उसमें मुख्य अतिथि भी आए हमारे मोहयाल सभा के बहुत सारे मेंबर्स यहाँ पे पहुँचे और जिसमें आज हमारे मुख्य अतिथि हमारे टीम के मेंबर जसविंदर शर्मा जी मुख्य अतिथि थे, तो उनका भी बड़ा स्वागत किया हमारी महिला मंडल ने। और शाम का प्रोग्राम फिर 9:30 बजे से फिर यहाँ पे था, 12 बजे।
आज सभी देशवासियों को, प्रदेशवासियों को, नगरवासियों को भगवान श्री कृष्ण जन्माष्टमी की बहुत बहुत हार्दिक शुभकामनाएं। जैसा कि अभी हमारे प्रधान साहब ने, वैश्य साहब ने बताया और मैडम हेमा गेरोला ने बताया कि आज सारा दिन बड़ी धूमधाम से ये दिन, ये त्यौहार बहुत दिल की गहराइयों से धूमधाम से मनाया गया। इसमें दिन में भी बहुत गुणगान किया गया परमात्मा का और अभी रात तक गुणगान चलता रहा और सभी के लिए प्रार्थना की गई कि जो भी यहाँ पर श्रद्धालु आए हैं कि उनकी सभी मनोकामनाएं पूर्ण हों और आज बहुत ही खुशी का दिन है। हमारे जसविंदर भाई साहब बैठे हैं साथ में, तो इनको एक ही बहुत ही बड़ा पद मिला है, उसके लिए वो चेयरमैन बनाए गए, जैसा कि प्रधान जी ने बताया। तो मैं उन्हें भी दिल की गहराइयों से बहुत बहुत शुभकामनाएं देता हूँ और ये बड़े भाई हमेशा आगे बढ़ते जाएँ और बहुत ही ऊंचाइयों पर पहुँचें।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।